D K boutique ਵਿੱਚ welcome ਜੀ। ਅੱਜ ਤੁਹਾਨੂੰ ਆਪਾਂ ਨਾ ਸੂਟ ਦੇ ਘੇਰੇ ਤੇ, ਯਾਨੀ ਕਿ ਅੱਗੇ ਫਰੰਟ ਤੇ ਬਹੁਤ ਸੋਹਣਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ ਲੈਸ ਦੇ ਨਾਲ। ਤੇ ਇਹਨੂੰ ਨਾ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਪਹਿਲਾਂ ਨੀਚੇ ਇਹਦੇ ਨਾ ਪੇਪਰ ਪੇਸਟਿੰਗ ਦੇ ਦੋ ਦੋ ਪੀਸ ਚਿਪਕੇ ਲਏ ਸੀਗੇ, ਚਾਰ ਚਾਰ ਇੰਚ ਚੌੜੇ ਹੈਗੇ, ਤੇ ਉਹਨਾਂ ਦੇ ਵਿਚਕਾਰ ਆਪਾਂ ਦੋ ਇੰਚ ਦਾ ਗੈਪ ਛੱਡ ਲਿਆ ਸੀ ਤੇ ਦੋ ਇੰਚ ਹੀ ਆਪਾਂ ਨੀਚੇ ਛੱਡਿਆਗਾ ਕੱਪੜਾ। ਦੋ ਇੰਚ ਨੀਚੇ ਛੱਡ ਕੇ ਫਿਰ ਆਪਾਂ ਪੇਪਰ ਪੇਸਟਿੰਗ ਚਿਪਕਾਈ ਹੈਗੀ। ਜਿਹੜਾ ਇਹ ਦੋ ਇੰਚ ਨੀਚੇ ਛੱਡਿਆਗਾ, ਇਹਨੂੰ ਆਪਾਂ ਨਾ ਫੋਲਡ ਕਰਾਂਗੇ, ਤਰਪਾਈ ਕਰਾਂਗੇ ਘੇਰੇ ਤੇ ਨੀਚੇ। ਤੇ ਹੁਣ ਆਪਾਂ ਜਿਹੜੀ ਬਰੀਕ ਲੈਸ ਆ ਉਹ ਲੈ ਲਾਂਗੇ ਪਹਿਲਾਂ ਸਾਰਿਆਂ ਨੂੰ। ਇਹਦੇ ਨਾਲ ਆਪਾਂ ਇੱਕ ਲਾਈਨ ਖਿੱਚੀ ਹੋਈ ਹੈਗੀ ਦੋ ਦੋ ਇੰਚ ਦੇ ਉੱਤੇ, ਉਹ ਲਾਈਨ ਦੇ ਉੱਪਰ ਹੀ ਆਪਾਂ ਚੌਕ ਦੇ ਨਾਲ ਜਿਹੜੀ ਲਾਈਨ ਲਾਈ ਉਹ ਕੀਤੀ ਹੈਗੀ, ਤੇ ਉਹਦੇ ਨਾਲ ਉਹਦੇ ਉੱਪਰ ਹੀ ਆਪਾਂ ਨਾ ਇਹਨੂੰ ਲੈਸ ਨੂੰ ਰੱਖ ਕੇ ਉਹਦੇ ਉੱਪਰ ਆਪਾਂ ਅਟੈਚ ਕਰਾਂਗੇ, ਮਸ਼ੀਨ ਦੇ ਨਾਲ ਹੀ ਸੀਨ ਲਾ ਲਾਂਗੇ। ਇਹ ਆਪਾਂ ਨਾ ਬਿਲਕੁਲ ਨਾਲ ਦਾ ਧਾਗਾ ਲਿਆ ਗਾ ਰੀਲ ਦਾ, ਵੀ ਇਹ ਲੈਸ ਆਪਾਂ ਜਦੋਂ ਆਪਾਂ ਲਾਉਣੇ ਆ ਨਾ, ਇੱਥੇ ਬਿਲਕੁਲ ਪਤਾ ਵੀ ਨਹੀਂ ਲੱਗਦਾ ਵੀ ਆਪਾਂ ਇਹ ਮਸ਼ੀਨ ਦੇ ਨਾਲ ਲਾਈ ਹੈਗੀ, ਬਿਲਕੁਲ ਸੀਨ ਨਹੀਂ ਉੱਪਰ ਦੀਂਦੀ ਹੈਗੀ ਇਹਦੇ। ਤੇ ਇਸ ਤਰ੍ਹਾਂ ਹੀ ਆਪਾਂ ਇਹਨੂੰ ਪਹਿਲਾਂ ਨੀਚੇ ਆਪਾਂ ਇਹਨੂੰ ਬਰੀਕ ਲੈਸ ਨੂੰ ਲਾ ਲਾਂਗੇ, ਘੇਰੇ ਦੇ ਜਮਾ ਨੀਚੇ ਲਾਵਾਂਗੇ ਇਹਨੂੰ। ਦੋ ਇੰਚ ਆਪਾਂ ਜਿਹੜਾ ਛੱਡਿਆ ਕੱਪੜਾ ਉਹ ਆਪਾਂ ਫੋਲਡ ਕਰਾਂਗੇ, ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆਗਾ ਵੀ ਤਰਪਾਈ ਕਰਾਂਗੇ ਨੀਚੇ ਨੂੰ ਫੋਲਡ ਕਰਕੇ। ਹੁਣ ਆ ਜਿਹੜੀ ਬਲੈਕ ਕਲਰ ਦੀ ਆਪਾਂ ਫਲਾਵਰ ਵਾਲੀ ਲੈਸ ਲਈ ਹੈਗੀ, ਤੇ ਇਹਦੀ ਆਪਾਂ ਸਿੱਧਾ ਪਾਸਾ ਦੇਖ ਲੈਂਦੇ, ਸਿੱਧਾ ਪਾਸਾ ਇਹਦਾ ਉੱਪਰ ਰੱਖ ਲਾਂਗੇ, ਯਾਨੀ ਕਿ ਰਾਈਟ ਸਾਈਡ ਰਾਈਟ ਸਾਈਡ ਆਪਾਂ ਉੱਪਰ ਰੱਖ ਲਾਂਗੇ ਇਹਦੀ। ਤੇ ਰੱਖ ਕੇ ਉੱਪਰ ਤੇ ਆਪਾਂ ਇਹਦੀ ਪਹਿਲਾਂ ਆਪਾਂ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ। ਤੁਸੀਂ ਵੀ ਇਹ ਡਿਜ਼ਾਈਨ ਨੂੰ ਬਣਾ ਕੇ ਦੇਖਿਓ, ਡਿਜ਼ਾਈਨ ਬਹੁਤ ਸੋਹਣਾ ਬਣ ਜਾਂਦਾ ਜਦੋਂ ਬਣੇ ਤੋਂ ਜਦੋਂ ਬਣ ਗਿਆ ਸਾਰਾ, ਤੁਸੀਂ ਦੇਖਿਓ ਬਹੁਤ ਸੋਹਣਾ ਡਿਜ਼ਾਈਨ ਬਣ ਜਾਂਦਾ ਇਹ। ਹੁਣ ਆਪਾਂ ਇੱਕ ਵਾਰੀ ਫਿਰ ਤੋਂ ਉਹ ਬਰੀਕ ਲੈਸ ਲੈ ਲਾਂਗੇ, ਉਹਦੇ ਨਾਲ ਹੀ ਰੱਖ ਕੇ ਫਿਰ ਤੋਂ ਅਟੈਚ ਅਟੈਚ ਕਰ ਲਾਂਗੇ, ਮਸ਼ੀਨ ਦੇ ਨਾਲ ਹੀ ਲਾ ਲਾਂਗੇ, ਇੱਕ ਵਾਰੀ ਸੀਨ ਹੋਰ ਲਾ ਲਾਂਗੇ ਆਪਾਂ। ਐਕਸਟਰਾ ਲੈਸ ਨੂੰ ਕੱਟ ਲਾਂਗੇ ਆਪਾਂ। ਹੁਣ ਆਪਾਂ ਨਾ ਪੰਜ ਸਾਢੇ ਚਾਰ ਇੰਚ ਦਾ ਯਾਨੀ ਕਿ ਵਿਚਕਾਰ ਆਪਾਂ ਗੈਪ ਛੱਡ ਲਾਂਗੇ ਇਹਦੇ। ਗੈਪ ਛੱਡ ਕੇ ਸਾਢੇ ਚਾਰ ਇੰਚ ਦਾ ਨਾ ਚੌਕ ਦੇ ਨਾਲ ਨਿਸ਼ਾਨ ਲਾ ਕੇ ਤੇ ਆਪਾਂ ਲੈਸ ਲਾ ਲਾਂਗੇ ਫਿਰ ਤੋਂ ਇਸ ਤਰ੍ਹਾਂ ਰੱਖ ਕੇ।
ਇਸ ਤਰ੍ਹਾਂ ਹੀ ਆਪਾਂ ਇਹ ਲੈਸ ਨੂੰ ਵੀ ਜਿਵੇਂ ਆਪਾਂ ਨੀਚੇ ਲਾਈ ਸੀਗੀ, ਜਮਾ ਸੂਟ ਦੇ ਘੇਰੇ ਦੇ ਨੀਚੇ ਆਪਾਂ ਉਹ ਕੀਤਾ ਸੀ, ਉਸ ਤਰ੍ਹਾਂ ਹੀ ਲਾ ਲਾਂਗੇ ਇਹਨੂੰ ਵੀ ਲੈਸ ਨੂੰ ਧਰ ਕੇ। ਆਪਾਂ ਸੇਮ ਡਿਜ਼ਾਈਨ ਜਿਹੜਾ ਨੀਚੇ ਬਣਾਇਆ ਗਾ ਲੈਸ ਦੇ ਨਾਲ, ਉਹ ਸੇਮ ਹੀ ਡਿਜ਼ਾਈਨ ਆਪਾਂ ਪੰਜ ਇੰਚ, ਯਾਨੀ ਕਿ ਸਾਢੇ ਚਾਰ ਇੰਚ, ਜਿਹੜਾ ਪੰਜ ਇੰਚ ਆਪਾਂ ਰੱਖਿਆ ਵਿਚਕਾਰ ਗੈਪ, ਤੇ ਜਮਾ ਸੇਮ ਡਿਜ਼ਾਈਨ ਹੀ ਬਣਾਵਾਂਗੇ ਉੱਪਰ ਵੀ। ਆ ਦੇਖੋ ਜੀ, ਆਪਾਂ ਬਲੈਕ ਲੈਸ ਲਾ ਲਈ। ਉਸ ਤੋਂ ਬਾਅਦ ਆਪਾਂ ਦੂਸਰੀ ਲੈਸ ਲਾ ਲਾਂਗੇ। ਜੀ। ਫਲਾਵਰ ਵਾਲੀ ਬਲੈਕ ਲੈਸ ਵੀ ਲਾ ਲਈ। ਹੁਣ ਉਸ ਤੋਂ ਬਾਅਦ ਫਿਰ ਆਪਾਂ ਜਿਹੜੀ ਸਕਿਨ ਕਲਰ ਦੀ ਆਪਾਂ ਲਾਈ ਹੈ ਨੀਚੇ ਲੈਸ, ਉਹ ਫਿਰ ਤੋਂ ਲਾ ਲਾਂਗੇ। ਆ ਦੇਖੋ ਜੀ, ਆਪਾਂ ਬਣਾ ਲਿਆ। ਹੁਣ ਆਪਾਂ ਨਾ ਫਿਰ ਉਹਨਾਂ ਜਿਹੜਾ ਵਿਚਕਾਰ ਗੈਪ ਰੱਖਿਆ ਸੀ, ਸਾਢੇ ਚਾਰ ਇੰਚ, ਪੰਜ ਇੰਚ ਦਾ ਆਪਾਂ ਗੈਪ ਵਿਚਕਾਰ ਰੱਖਿਆ ਸੀ ਆ, ਉਹਦੇ ਉਹਦੇ ਉੱਥੇ ਆਪਾਂ ਨਾ ਵਿਚਕਾਰ ਜਮਾ ਬਿਲਕੁਲ ਵਿਚਕਾਰ ਕਰਕੇ ਲੈਸ ਨੂੰ ਇੱਕ ਵਾਰ ਫਿਰ ਤੋਂ ਰੱਖ ਲਿਆ ਤੇ ਉਹਨੂੰ ਮਸ਼ੀਨ ਦੇ ਨਾਲ ਨਾ ਜਿਹੜੀ ਆਪਾਂ ਇਹ ਫਲਾਵਰ ਨੇ, ਇਹਨਾਂ ਨੂੰ ਆਪਾਂ ਨਾ ਕੈਂਚੀ ਦੇ ਨਾਲ ਕੱਟ ਲਿਆ। ਇੱਕ ਇੱਕ ਕਰਕੇ ਫਲਾਵਰ ਨੂੰ ਅੱਜ ਇਸ ਤਰ੍ਹਾਂ ਕੱਟ ਲਿਆ। ਕੱਟ ਕੇ ਇਹਨਾਂ ਫਲਾਵਰਾਂ ਨੂੰ ਨਾ ਉਹ ਜਿਹੜੀ ਲੈਸ ਹੈਗੀ ਉਹਦੇ ਉੱਪਰ ਆਪਾਂ ਮਸ਼ੀਨ ਦੇ ਨਾਲ ਹੀ ਅਟੈਚ ਕਰ ਲਾਂਗੇ। ਤੇ ਇਹਨਾਂ ਦੇ ਵਿਚਕਾਰ ਵੀ ਆਪਾਂ ਚਾਰ ਚਾਰ ਇੰਚ ਦਾ ਗੈਪ ਰੱਖੀ ਚੱਲਾਂਗੇ, ਜਿਹੜੇ ਫਲਾਵਰ ਜੇ ਆਪਾਂ ਲਾਵਾਂਗੇ ਇਹ ਲੈਸ ਦੇ ਉੱਪਰ। ਇਸ ਤਰ੍ਹਾਂ ਹੀ ਰੱਖ ਕੇ ਸਾਰੀ ਇਹ ਜਾਣੀ ਕਿ ਇਹਦੀ ਲੈ ਆਪਾਂ ਸਾਰੇ ਘੇਰੇ ਤੇ ਜਿਹੜੀ ਇਹ ਲੈਸ ਲਾਈ ਹੈ, ਇਸ ਤਰ੍ਹਾਂ ਹੀ ਫਲਾਵਰ ਲਾਈ ਲਾ ਲਾਂਗੇ ਆਪਾਂ। ਚਾਰ ਚਾਰ ਇੰਚ ਦੇ ਗੈਪ ਦੇ ਉੱਪਰ ਆਪੇ ਫਲਾਵਰ ਰੱਖ ਕੇ ਲੈਸ ਦੇ ਉੱਤੇ ਲਾਏ ਹੈਗੇ, ਅਟੈਚ ਕੀਤੀ ਨਾਲ। ਤੇ ਹੁਣ ਨਾ ਆਪਾਂ ਗਮ ਲੈ ਲਾਂਗੇ। ਗਮ ਦੇ ਨਾਲ ਜਿਹੜੇ ਆਪਾਂ ਵਿਚਕਾਰ ਫਲਾਵਰ ਲਾਏ ਆ ਨਾ, ਇਹ ਉੱਠਣ ਨਾ, ਗਮ ਦੇ ਨਾਲ ਚਿਪਕੇ ਦਾਂਗੇ ਇਹਨਾਂ ਨੂੰ। ਵੈਸੇ ਤਾਂ ਇਹ ਆਪਾਂ ਸੀਨ ਲਾਤੀ, ਉਤਰਦੇ ਤਾਂ ਇਹ ਹੈ ਨਹੀਂਗੇ, ਤੇ ਪਰ ਆਪਾਂ ਨੂੰ ਐ ਵੀ ਜੇ ਉੱਠਣ ਜੇ ਨਾ ਉੱਪਰ ਨੂੰ, ਤੇ ਆਪਾਂ ਜਮਾਂ ਹੀ ਆਪਾਂ ਗਮ ਦੇ ਨਾਲ ਇਹਨਾਂ ਨੂੰ ਚਿਪਕੇ ਦਿੰਦੇ ਨਾਲ ਹੀ ਕੱਪੜੇ ਦੇ। ਸਾਰੇ ਨੂੰ ਆਪਾਂ ਇਸ ਤਰ੍ਹਾਂ ਹੀ ਉਹ ਕਰ ਲਾਂਗੇ, ਫਲਾਵਰਾਂ ਨੂੰ ਗਮ ਦੇ ਨਾਲ ਚਿਪਕੇ ਲਾਂਗੇ ਇਸ ਤਰ੍ਹਾਂ ਕੱਪੜੇ ਨਾਲ। ਆ ਦੇਖੋ ਜੀ, ਕਿੰਨਾ ਸੋਹਣਾ ਇਹ ਡਿਜ਼ਾਈਨ ਬਣ ਗਿਆ। ਬਿਲਕੁਲ ਹੀ ਸਰਦਾਰੀ ਜਿਹਾ ਲੁੱਕ ਦਿੰਦਾ ਇਹ ਡਿਜ਼ਾਈਨ। ਆਪਣੀ ਜਮਾ ਇਸ ਜਿਹੜੀ ਆਪਣੇ ਸੂਟ ਦੇ ਵਿੱਚ ਪ੍ਰਿੰਟ ਪ੍ਰਿੰਟ ਸੀ, ਉਹਦੇ ਨਾਲ ਆਪਣੀ ਲੈਸ ਮੈਚਿੰਗ ਕਰਕੇ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਗਿਆ। ਤੁਸੀਂ ਵੀ ਇਸ ਡਿਜ਼ਾਈਨ ਨੂੰ ਜ਼ਰੂਰ ਬਣਾਇਓ ਤੇ ਮੇਰੀ ਵੀਡੀਓ ਫੁੱਲ ਵਾਚ ਕਰਨ ਲਈ thank you ਜੀ ਤੇ ਬਾਏ ਬਾਏ।